ਸਰਦਾਰ ਵਰਿੰਦਰ ਸਿੰਘ ਜੀ ਸਰਨਾ ਪਿੰਡ ਕਰਨਾਲ ਤੋਂ, ਸਰਦਾਰ ਇੰਦਰਪਾਲ ਸਿੰਘ ਜੀ, ਇਹਨਾਂ ਨਾਲ ਇੱਥੇ ਰਸਤੇ ਵਿੱਚ ਰੁਕਣ ਦਾ ਪ੍ਰੋਗਰਾਮ ਸੀ ਔਰ ਉਹਨਾਂ ਦੇ ਵੱਲੋਂ ਹੁਕਮ ਹੋਇਆ ਕਿ ਜੋ ਮੌਜੂਦਾ ਭਖਦਾ ਮਸਲਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਵਿੱਚ ਮੀਡੀਆ ਦੇ ਨਾਲ ਜਿਹੜੇ ਆ ਚਾਰ ਬਚਨ ਸਾਂਝੇ ਕੀਤੇ ਜਾਂਦੇ ਆ ਔਰ ਅਸੀਂ ਉਹਦਾ ਜਿਹੜਾ ਹੈਗਾ ਉੱਤਰ ਜੋ ਵੀ ਬਣਦਾ ਤੁਹਾਡੇ ਨਾਲ ਸਾਂਝਾ ਕਰਾਂਗੇ।
ਹਾਂਜੀ, ਪਹਿਲਾਂ
ਹਰਿਆਣਾ ਕਮੇਟੀ ਦੇ ਪ੍ਰਧਾਨ ਜੀ ਝੀਂਡਾ ਸਾਹਿਬ ਨੇ ਤਾਂ ਪਰਸੋਂ ਪ੍ਰੈਸ ਕਾਨਫਰੰਸ ਕਰਕੇ ਅੰਬਾਲੇ ਆਰੋਪ ਲਾਇਆ ਕਿ 3.75 ਕਰੋੜ ਰੁਪਈਆ ਜਿਹਨਾਂ ਮੈਂਬਰਾਂ ਖਾਧਾ, ਕਰੀਬ, ਉਹ ਆਪਣੇ 15 ਦਿਨ ਅੰਦਰ ਜਮ੍ਹਾਂ ਕਰਾਓ।
3.75 ਕਰੋੜ ਦੇ ਕਰੀਬ ਹੈ ਜੀ।
ਦੇਖੋ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਟਮੈਂਟ ਜਾਰੀ ਕੀਤੀ ਸੀ ਜੋ ਸਰਦਾਰ ਝੀਂਡਾ ਸਾਹਿਬ ਦੇ ਲੰਬਾ ਸਮਾਂ ਸਾਥੀ ਰਹੇ ਤੇ ਉਹਨਾਂ ਦੇ ਵੱਲੋਂ ਹੀ ਮੈਂਬਰ ਬਣੇ, ਜਿਹੜੇ ਹੁਣ ਵੀ ਜਮਨਾ ਨਗਰ ਤੋਂ ਜਿੱਤੇ ਆ ਔਰ ਜਨਰਲ ਸਕੱਤਰ ਰਹੇ ਸੀ ਇਸ ਸਾਲ ਉਹਨਾਂ ਦੇ ਨਾਲ ਸਰਦਾਰ ਜੋਗਾ ਸਿੰਘ ਜਮਨਾ ਨਗਰ। ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਸੀ ਕਿ ਪ੍ਰਧਾਨ ਸਰਦਾਰ ਝੀਂਡਾ ਆਪਣਾ ਦਿਮਾਗੀ ਸੰਤੁਲਨ ਖੋ ਚੁੱਕੇ ਆ, ਤਵਾਜ਼ਨ ਗਵਾ ਚੁੱਕੇ ਆ। ਤਾਂ ਅਸੀਂ ਫਿਰ ਵੀ ਪ੍ਰਧਾਨ ਸਾਹਿਬ ਦਾ ਸਾਥ ਕਾਲਾ ਦਿਵਸ ਮਨਾਉਣ ਸਮੇਂ ਦਿੱਤਾ ਸੀ ਕਿ ਉਹ ਜੋ ਸਮੇਂ ਦੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਐਮਰਜੈਂਸੀ ਲਗਾਈ ਗਈ ਸੀ ਸੰਵਿਧਾਨ ਦੇ ਖਿਲਾਫ ਜਾ ਕੇ ਆਪਣੀ ਸੱਤਾ ਨੂੰ ਕਾਇਮ ਰੱਖਣ ਵਾਸਤੇ, ਜਿਸ ਤਤਕਾਲੀ ਪ੍ਰਧਾਨ ਮੰਤਰੀ ਨੇ ਬੜਾ ਜ਼ਬਰ ਤੇ ਜ਼ੁਲਮ ਕੀਤਾ ਭਾਰਤ ਦੇ ਲੋਕਾਂ ਤੇ ਐਮਰਜੈਂਸੀ ਲਗਾ ਕੇ ਔਰ ਖਾਸ ਕਰਕੇ ਸਿੱਖਾਂ ਦੇ ਉੱਪਰ, ਜੋ ਕਿ 1984 ਦੇ ਵੇਲੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਸੀ ਅਕਾਲ ਤਖਤ ਸਾਹਿਬ ਤੇ ਔਰ ਬੇਦੋਸ਼ੀਆਂ ਦਾ ਕਤਲੇਆਮ ਜਿਹੜਾ ਸੀ ਬੱਚੇ, ਬਜ਼ੁਰਗਾਂ, ਨੌਜਵਾਨਾਂ ਦਾ ਕੀਤਾ, ਉਹਦੇ ਖਿਲਾਫ ਐਮਰਜੈਂਸੀ ਦੇ ਦਿਨ ਮਨਾਇਆ ਜਾ ਰਿਹਾ ਸੀ ਤੇ ਅਸੀਂ ਉਹਦਾ ਸਮਰਥਨ ਕੀਤਾ ਸੀ। ਜਦੋਂ ਕਿ ਉਹਨਾਂ ਦੇ ਸਾਥੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਸ ਵੇਲੇ ਮੈਂ ਇੱਕ ਸਟੇਟਮੈਂਟ ਜਾਰੀ ਕੀਤੀ ਸੀ ਜੋ ਮੈਨੂੰ ਲੱਗਦਾ ਕਿ ਅੱਜ ਉਹਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਆ ਕਿ ਉਹਨਾਂ ਦੇ ਸਾਥੀਆਂ ਨੇ ਵੀ ਕਹਿ ਦਿੱਤਾ ਕਿ ਦਿਮਾਗੀ ਸੰਤੁਲਨ ਠੀਕ ਨਹੀਂ ਆ, ਤਵਾਜ਼ਨ ਖੋ ਚੁੱਕੇ ਆ। ਤਾਂ ਮੈਂ ਕਿਹਾ ਸੀ ਵੀ ਫਿਰ ਸਾਨੂੰ ਹੋਰ ਸਾਰੇ ਕੰਮ ਰੋਕ ਕੇ ਇੱਕ ਪਾਗਲਖਾਨਾ ਖੋਲ੍ਹਣਾ ਚਾਹੀਦਾ ਕਿ ਜਿੱਥੇ ਜਲਦੀ ਉਸਾਰੀ ਕਰਕੇ ਤੇ ਮੌਜੂਦਾ ਪ੍ਰਧਾਨ ਸਰਦਾਰ ਝੀਂਡਾ ਸਾਹਿਬ ਨੂੰ ਦਾਖਲ ਕਰਾਉਣਾ ਚਾਹੀਦਾ। ਇਹ ਵੀ ਇੱਕ ਇਤਿਹਾਸਕ ਗੱਲ ਹੋਏਗੀ ਕਿ ਕਿਸੇ ਧਾਰਮਿਕ ਸੰਸਥਾ ਨੇ ਇੱਕ ਪਾਗਲਖਾਨਾ ਖੋਲ੍ਹਿਆ ਤੇ ਉਸੇ ਸੰਸਥਾ ਦਾ ਉਸ ਵੇਲੇ ਦਾ ਪ੍ਰਧਾਨ ਜਿਹੜਾ ਸੀ ਉਹਦੇ ਵਿੱਚ ਪਹਿਲਾ ਮਰੀਜ਼ ਸੀਗਾ ਜਿਹੜਾ ਦਾਖਲ ਹੋਇਆ। ਕਿਉਂਕਿ ਸਰਦਾਰ ਝੀਂਡਾ ਸਾਹਿਬ ਦੀਆਂ ਜਿਹੜੀਆਂ ਸਟੇਟਮੈਂਟਾਂ ਨੇ ਉਹ ਆਪਾ ਵਿਰੋਧੀ ਨੇ। ਉਹ ਇੱਕੋ ਪ੍ਰੈਸ ਕਾਨਫਰੰਸ 'ਚ ਡਬਲ ਡਬਲ ਗੱਲਾਂ ਕਰਦੇ ਨੇ। ਉਹ ਪਹਿਲਾਂ ਬਿਨਾਂ ਸੱਦੇ ਤੋਂ ਬਿਆਸ ਡੇਰਾ ਪਹੁੰਚ ਜਾਂਦੇ ਨੇ, ਫਿਰ ਬਿਨਾਂ ਸੱਦੇ ਤੋਂ ਅਕਾਲ ਤਖਤ ਸਾਹਿਬ ਪਹੁੰਚ ਜਾਂਦੇ ਨੇ।
ਉਹ ਕਹਿੰਦੇ ਮੈਂ ਬਿਆਸ ਡੇਰੇ ਜਾਣ ਲੱਗੇ ਸਾਜ਼ਿਸ਼ ਦਾ ਸ਼ਿਕਾਰ ਹੋਇਆ ਵਾਂ, ਆਪਣੇ ਬਿਆਨ 'ਚ ਦਿੱਤਾ ਕਿ ਸਾਜ਼ਿਸ਼ ਕੀਤੀ ਗਈ।
ਉਸੇ ਬਿਆਨ ਦੇ ਵਿੱਚ ਸੱਗੂ ਸਾਹਿਬ ਤੁਸੀਂ ਸੁਣੋ, ਉਹ ਕਹਿੰਦੇ ਮੈਂ ਦੇਖਣਾ ਚਾਹੁੰਦਾ ਸੀ ਡੇਰੇ ਦੇ ਅਸੂਲਾਂ ਨੂੰ, ਮੈਂ ਡੇਰੇ ਦੇ ਪ੍ਰਬੰਧਾਂ ਨੂੰ। ਜਿਹੜਾ ਬੰਦਾ ਸਾਜ਼ਿਸ਼ ਦਾ ਸ਼ਿਕਾਰ ਉਹ ਹੁੰਦਾ ਹੈ ਕਿ ਜਿਹਨੂੰ ਪਤਾ ਨਾ ਹੋਵੇ। ਉਹ ਤਾਂ ਖੁਦ ਉਸੇ ਸਟੇਟਮੈਂਟ 'ਚ ਕਹਿ ਰਹੇ ਕਿ ਮੈਂ ਦੇਖਣਾ ਚਾਹੁੰਦਾ ਸੀ ਉੱਥੇ ਦੀ ਸਾਫ਼ ਸਫਾਈ, ਉੱਥੇ ਦੇ ਪ੍ਰਬੰਧ, ਉੱਥੇ ਦਾ ਡਿਸਿਪਲਨ ਮੈਂ ਦੇਖਣਾ ਚਾਹੁੰਦਾ, ਮੈਂ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਉਹਨਾਂ ਦੇ ਮਿਲਣ ਤੋਂ ਬਾਅਦ ਮੈਨੂੰ ਕਈ ਵੀਰਾਂ ਦੇ ਫੋਨ ਆਏ ਜਿਨ੍ਹਾਂ ਨੇ ਦੱਸਿਆ ਕਿ ਸਰਦਾਰ ਝੀਂਡਾ ਨੇ ਸਾਡੇ ਨਾਲ ਵੀ ਸੰਪਰਕ ਕੀਤਾ ਸੀ ਕਿ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜਿਨ੍ਹਾਂ ਕੋਲੇ ਪ੍ਰਾਈਮ ਮਿਨਿਸਟਰ ਸਾਹਿਬ ਆਉਂਦੇ ਆ, ਹੋਮ ਮਿਨਿਸਟਰ ਸਾਹਿਬ ਆਉਂਦੇ ਆ, ਜਿਨ੍ਹਾਂ ਦੇ ਕਰੋੜਾਂ ਜਿਹੜੇ ਹੈਗੇ ਫਾਲੋਅਰ ਨੇ, ਮੈਂ ਉਹਨਾਂ ਦੇ ਥਾਂ ਥਾਂ ਦੇ ਉੱਤੇ ਉਹਨਾਂ ਦੇ ਜਿਹੜੇ ਸੈਂਟਰ ਤੇ ਮੈਂ ਮਿਲਣਾ ਚਾਹੁੰਦਾ। ਮੈਨੂੰ ਬਾਅਦ ਵਿੱਚ ਜਦੋਂ ਉਹਨਾਂ ਨੇ ਮੁਲਾਕਾਤ ਕੀਤੀ, ਜਿਨ੍ਹਾਂ ਨੂੰ ਉਹਨਾਂ ਦੇ ਫੋਨ ਗਏ। ਜਿਹੜਾ ਸਾਜ਼ਿਸ਼ ਦਾ ਸ਼ਿਕਾਰ ਤਾਂ ਉਹ ਬੰਦਾ ਹੁੰਦਾ ਜਿਹਨੂੰ ਹੋਵੇ। ਜਦੋਂ ਉਹ ਖੁਦ ਮਿਲਣਾ ਚਾਹੁੰਦੇ ਸੀ, ਜਾਂ ਤਾਂ ਉਹ ਇਹ ਸਟੇਟਮੈਂਟ ਜੋ ਸਾਜ਼ਿਸ਼ ਨੂੰ ਕਰਨਾ ਚਾਹੀਦਾ ਕਿ ਜਿਹੜਾ ਪ੍ਰਧਾਨ ਝੀਂਡਾ ਨੂੰ ਸਾਜ਼ਿਸ਼ ਦੇ ਨਾਲ ਉੱਥੇ ਲੈ ਗਿਆ।
ਕੋਈ ਸਰਟੀਫਿਕੇਟ ਇਸ਼ੂ ਕਰਨ, ਸਰਟੀਫਿਕੇਟ ਸੰਗਤ ਦੇ ਸਾਹਮਣੇ ਲਿਆਉਣ।
ਸਰਟੀਫਿਕੇਟ ਜਿਹੜੇ ਆ, ਇਹ ਮੀਡੀਆ ਇਸ਼ੂ ਕਰ ਰਿਹਾ, ਸਟੇਟਮੈਂਟਾਂ ਇਸ਼ੂ ਕਰ ਰਹੀਆਂ ਨੇ, ਸੰਗਤਾਂ ਇਸ਼ੂ ਕਰ ਰਹੀਆਂ ਨੇ ਕਿ ਜੋ ਸਟੇਟਮੈਂਟਾਂ ਜਾਰੀ ਕੀਤੀਆਂ ਜਾ ਰਹੀਆਂ। ਹੁਣ ਪਹਿਲੀ ਗੱਲ ਜਿਹੜੀ ਮੈਂ ਤਾਂ ਉਹ ਦੱਸੀ ਹੈ ਕਿ ਉਹ ਆਪਣੀ ਸਟੇਟਮੈਂਟ ਬਦਲ ਜਾਂਦੇ। ਹੁਣ ਉਹਨਾਂ ਨੇ ਇਹ ਜਿਹੜੀ ਸਟੇਟਮੈਂਟ ਦਿੱਤੀ ਹੈ 3.75 ਕਰੋੜ ਵਾਲੀ, ਉਹਦੇ ਵਿੱਚ ਉਹਨਾਂ ਨੇ ਦੋ ਗੱਲਾਂ ਕਹੀਆਂ ਨੇ। ਉਹ ਇੱਕ ਤਾਂ ਕਹਿੰਦੇ ਆ ਕਿ ਮੈਨੂੰ ਜਨਰਲ ਸਕੱਤਰ ਨੇ ਦੱਸਿਆ ਕਿ 3.75 ਕਰੋੜ ਰੁਪਏ ਦਾ ਪਿਛਲੇ ਸਾਲ ਦਾ ਪਤਾ ਹੀ ਨਹੀਂ, ਜਦੋਂ ਜਥੇਦਾਰ ਭੁਪਿੰਦਰ ਸਿੰਘ ਸੰਧ ਪ੍ਰਧਾਨ ਸੀਗੇ। ਕਹਿੰਦੇ ਕਿ ਮੈਨੂੰ ਉਸ ਦਾ ਪਤਾ ਹੀ ਨਹੀਂ ਹੈ ਕਿ ਉਹ 3.75 ਕਰੋੜ ਕਿੱਥੇ ਗਿਆ, ਜਨਰਲ ਸਕੱਤਰ ਸਾਹਿਬ ਕਹਿ ਰਹੇ ਆ। ਦੂਸਰਾ, ਉਸੇ ਸਟੇਟਮੈਂਟ ਦੇ ਵਿੱਚ ਕਹਿ ਰਹੇ ਆ ਕਿ 21 ਲੱਖ ਦਾ ਜਾਂ ਤਾਂ ਉਹਨੂੰ ਘਪਲਾ ਕਹੋ ਜਾਂ ਉਹਨੂੰ ਸਹਾਇਤਾ ਫੰਡ ਕਹੋ। ਇੱਕ ਪਾਸੇ ਕਹਿੰਦੇ ਉਹ ਸਹਾਇਤਾ ਫੰਡ ਆ ਵੀ ਜਿੰਨਾ ਰੱਖਿਆ ਸੀ, ਦੂਜੇ ਪਾਸੇ ਕਹਿ ਰਹੇ ਨੇ ਉਹਦਾ ਪਤਾ ਹੀ ਨਹੀਂ ਲੱਗਦਾ। ਔਰ ਮੈਂ ਉਸ ਦਾ ਜਵਾਬ ਦਿੱਤਾ ਸੀ ਕਿ ਪ੍ਰਧਾਨ ਝੀਂਡਾ ਸਾਹਿਬ ਬੈਠ ਜਾਣ, ਪ੍ਰਧਾਨ ਸੰਧ ਸਾਹਿਬ ਵੀ ਚਲੇ ਜਾਣਗੇ, ਸਾਬਕਾ ਪ੍ਰਧਾਨ, ਅਸੀਂ ਦੋ ਚਾਰ ਹੋਰ ਜਨਰਲ ਸਕੱਤਰ, ਸੀਨੀਅਰ ਮੀਤ ਪ੍ਰਧਾਨ ਸਾਬਕਾ ਬੁਲਾ ਲਵਾਂਗੇ, ਜਿਹੜੇ ਮੌਜੂਦ ਨੇ ਉਹ ਵੀ ਬੈਠ ਜਾਣ, ਸਕੱਤਰ ਜਿਹੜੇ ਨੇ ਉਹ ਵੀ ਬੈਠ ਜਾਣ। ਸੰਧ ਸਾਹਿਬ ਵੇਲੇ ਸੀਗੇ, ਲਾਈਵ ਟੈਲੀਕਾਸਟ ਹੋਵੇ, ਜਿਵੇਂ ਤੁਸੀਂ ਆ ਤੋਪਾਂ ਪੈ ਗਏ, ਇਸੇ ਤਰ੍ਹਾਂ ਤੋਪਾਂ ਦੀਆਂ ਜਾਣ, ਲਾਈਵ ਟੈਲੀਕਾਸਟ ਹੋਵੇ ਕੁਰੂਕਸ਼ੇਤਰ ਮੁੱਖ ਦਫ਼ਤਰ ਤੋਂ।
ਉਹ ਤੇ ਰਜਿਸਟਰ ਰੱਖ ਲਏ ਜਾਣ, ਹਰ ਰਕਮ ਦੇ ਉੱਤੇ, ਹਰ ਸਹਾਇਤਾ ਫੰਡ ਦੇ ਉੱਤੇ, ਹਰ ਚੈੱਕ ਦੇ ਉੱਤੇ ਗੱਲਬਾਤ ਹੋਵੇ ਕਿ ਇਹ ਚੈੱਕ ਕਿੱਥੇ ਗਿਆ, ਇਹ ਸਹਾਇਤਾ ਕਿੱਥੇ ਗਈ ਹੈ, ਇਹ ਹਰਿਆਣੇ 'ਚ ਗਈ, ਪੰਜਾਬ 'ਚ ਗਈ, ਜੰਮੂ ਕਸ਼ਮੀਰ 'ਚ ਗਈ ਹੈ, ਜਿਸ ਤਰ੍ਹਾਂ ਉਹਨਾਂ ਨੇ ਕਿਹਾ। ਅਜੇ ਕਿ ਜੰਮੂ ਕਸ਼ਮੀਰ 'ਚ ਮੈਂ ਪ੍ਰਧਾਨ ਸਾਹਿਬ ਨਾਲ ਵੀ ਗੱਲ ਕੀਤੀ, ਕੋਈ ਵੀ ਜਾਰੀ ਨਹੀਂ ਹੋਈ। ਜੰਮੂ ਕਸ਼ਮੀਰ 'ਚ ਕੋਈ ਸਹਾਇਤਾ ਹੀ ਜਾਰੀ ਨਹੀਂ ਹੋਈ। ਜੰਮੂ ਕਸ਼ਮੀਰ 'ਚ ਸਾਡੇ ਧਰਮ ਪ੍ਰਚਾਰ ਦੇ ਜਥੇ ਗਏ ਆ, ਹਿਮਾਚਲ 'ਚ ਗਏ ਆ, ਪੰਜਾਬ 'ਚ ਸਹਾਇਤਾ ਜਾਰੀ ਹੋਈਆਂ ਨੇ, ਪਰ ਕਿੱਥੇ ਹੋਈਆਂ ਨੇ? ਸਿੰਘ ਸਭਾ ਲਹਿਰ ਦੇ ਮੋਢੀ ਗਿਆਨੀ ਦਿੱਤ ਸਿੰਘ ਜੀ, ਪੰਥ ਦੇ ਵਿਦਵਾਨ, ਉਹਨਾਂ ਦੀ ਲਾਇਬ੍ਰੇਰੀ ਵਾਸਤੇ, ਪੰਥ ਰਤਨ ਜਥੇਦਾਰ ਟੌਹੜਾ ਸਾਹਿਬ, ਜਿਨ੍ਹਾਂ ਦੇ ਨਾਲ ਜਥੇਦਾਰ ਸੰਧ ਸਾਹਿਬ ਰਹੇ, ਜਿਨ੍ਹਾਂ ਨੂੰ ਜੇਲ੍ਹ ਚੋਂ ਰਿਹਾ ਕਰਵਾਉਣ ਦਾ ਜਥੇਦਾਰ ਟੌਹੜਾ ਸਾਹਿਬ ਨੇ ਵੱਡਾ ਉਦਮ ਕੀਤਾ ਸੀਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਨੂੰ ਸੋਧਣ 'ਚ ਜਥੇਦਾਰ ਸੰਧ ਸਾਹਿਬ ਨੂੰ ਜੇਲ੍ਹ ਜਾਣਾ ਪਿਆ ਸੀਗਾ। ਤਾਂ ਜਥੇਦਾਰ ਟੌਹੜਾ ਸਾਹਿਬ ਨੇ ਇਹਨਾਂ ਦੀ ਮਦਦ ਕੀਤੀ। ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 1996 ਤੋਂ ਮੈਂਬਰ ਰਹੇ, ਤਾਂ ਉਹਨਾਂ ਦੀ ਲਾਇਬ੍ਰੇਰੀ ਨੂੰ ਮਦਦ ਕੀਤੀ। ਮਦਦ ਕਿਹਨਾਂ ਨੂੰ ਕੀਤੀ? ਜਿਹੜੇ ਗ੍ਰੰਥੀ ਸਿੰਘ ਉਸ ਗੁਰੂ ਘਰ ਸਨ ਬਰਗਾੜੀ, ਜਿੱਥੇ ਬੁਰਜ ਜਵਾਹਰ ਸਿੰਘ, ਬਰਗਾੜੀ ਕਾਂਡ, ਬੁਰਜ ਜਵਾਹਰ ਸਿੰਘ ਵਾਲਾ, ਜਿੱਥੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਤੇ ਬਰਗਾੜੀ ਕਾਂਡ ਦਾ ਮੁੱਢ ਬੱਝਾ, ਉਸ ਗੁਰੂ ਘਰ ਦੇ ਗ੍ਰੰਥੀ ਭਾਈ ਗੋਰਾ ਸਿੰਘ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਕੁੱਟ-ਕੁੱਟ ਨਕਾਰਾ ਕਰ ਦਿੱਤਾ। ਉਹਨਾਂ ਦੇ ਕਿੰਨੇ ਟੈਸਟ ਕੀਤੇ ਗਏ, ਜਿਹੜਾ ਲਾਈ ਡਿਟੈਕਟਰ ਟੈਸਟ ਵੀ ਮੀਆਂ ਬੀਬੀ ਦਾ, ਦੋਨੇ ਨਕਾਰਾ ਕਰ ਦਿੱਤੇ। ਇੰਨਾ ਉਹਨਾਂ ਤੇ ਤਸ਼ੱਦਦ ਹੋਇਆ, ਪਰ ਉਹਨਾਂ ਚੋਂ ਨਿਕਲਿਆ ਕੁਛ ਨਹੀਂ, ਬੇਕਸੂਰ ਸਨ। ਨਿਕਲੇ ਕੌਣ ਸਨ, ਉਹ ਤੁਹਾਨੂੰ ਵੀ ਪਤਾ, ਜਿਨ੍ਹਾਂ ਤੇ ਅੱਜ ਮੁੱਖ ਸਾਜ਼ਿਸ਼ ਘਾੜੇ ਦਾ ਵੀ ਨਾਮ ਡੇਰਾ ਮੁਖੀ ਦਾ ਤੇ ਉਹਦੇ ਪੈਰੋਕਾਰ ਜਿਨ੍ਹਾਂ ਬੇਅਦਬੀ ਕੀਤੀ ਸੀ ਅੱਗੇ। ਔਰ ਉਸ ਗ੍ਰੰਥੀ ਸਿੰਘ ਦੀ ਮਦਦ ਕੀਤੀ ਗਈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੀ ਕਿ ਮਦਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਣੀ ਚਾਹੀਦੀ ਸੀ, ਪਰ ਉਹਨਾਂ ਨਹੀਂ ਕੀਤੀ ਕਿਉਂਕਿ ਉਹ ਉਹਨਾਂ ਦੇ ਪ੍ਰਭਾਵ 'ਚ ਸੀਗੇ, ਤੁਹਾਨੂੰ ਪਤਾ ਹੀ ਹੈ। ਅਸੀਂ ਜਿਹੜੀਆਂ ਮਦਦਾਂ ਕੀਤੀਆਂ, ਹਰਿਆਣੇ ਦੇ ਵਿੱਚ ਕੀਤੀਆਂ, ਅਮੂਪੁਰ ਜਿਹੜੇ ਸਿੱਖ ਬੇਘਰ ਕਰ ਦਿੱਤੇ ਸੀਗੇ, ਉਹਨਾਂ ਨੂੰ ਜ਼ਮੀਨ ਖਰੀਦਣ ਵਾਸਤੇ ਅਸੀਂ ਕਿਹਾ ਸੀ ਅਸੀਂ ਹਰਿਆਣਾ ਸਰਕਾਰ ਤੋਂ ਲੈ ਕੇ ਦੇਵਾਂਗੇ, ਜੇ ਸਰਕਾਰ ਨੇ ਨਾ ਦਿੱਤੀ ਤਾਂ ਹਰਿਆਣਾ ਕਮੇਟੀ ਲੈ ਕੇ ਦੇਗੀ। ਉਹਨਾਂ ਨੂੰ ਘਰ ਲੈਣ ਵਾਸਤੇ ਜਿਹੜੀ ਰਕਮ ਆ, ਉਹ ਪ੍ਰਧਾਨ ਸਾਹਿਬ ਦੇ ਆਰਡਰਾਂ ਤੇ ਜਾਰੀ। ਇੱਕ ਮੈਂ ਹੋਰ ਕਹਿ ਦਿਆਂ, ਕੋਈ ਵੀ ਰਕਮ ਜਾਰੀ ਹੁੰਦੀ ਆ, ਮੈਂਬਰ ਰਿਕਮੈਂਡ ਕਰਦੇ ਆ, ਪ੍ਰਧਾਨ ਸਾਹਿਬ ਦੇ ਦਸਤਖਤਾਂ ਤੇ ਜਾਰੀ ਹੁੰਦੀ ਆ ਤੇ ਉਹਦੇ ਚੈੱਕ ਜਿਹੜੇ ਆ, ਉਹ ਬਕਾਇਦਾ ਇੰਸਪੈਕਟਰ ਉਹਨਾਂ ਥਾਵਾਂ ਤੇ ਦੇ ਕੇ ਆਉਂਦੇ ਆ। ਕੋਈ ਵੀ ਕੈਸ਼ ਨਹੀਂ ਜਾਂਦਾ, ਉਹ ਬਕਾਇਦਾ ਜਿਹੜੀਆਂ ਰਕਮਾਂ ਨੇ ਬਾਈ ਚੈੱਕ ਜਾਂਦੀਆਂ ਔਰ ਇੰਸਪੈਕਟਰ ਦੇ ਕੇ ਆਉਂਦੇ ਆ। ਔਰ ਮੈਂ ਇੱਕ ਗੱਲ ਹੋਰ ਕਹਿ ਦਿਆਂ, ਪ੍ਰਧਾਨ ਸਾਹਿਬ ਕਹਿੰਦੇ ਪਿਛਲੇ ਸਾਲ ਦਾ 3.75 ਕਰੋੜ, ਜਦੋਂ ਸੰਧ ਸਾਹਿਬ ਪ੍ਰਧਾਨ ਸਨ, ਪਰ ਉਹਦੇ 'ਚ ਦੋਸ਼ੀ ਕੌਣ ਨੇ? ਦਾਦੂਵਾਲ।
ਦਾਦੂਵਾਲ ਨੇ ਤਾਂ ਕੋਈ ਦਸਤਖਤ ਹੀ ਨਹੀਂ ਕੀਤੇ। ਪਹਿਲੀ ਗੱਲ, ਧਰਮ ਪ੍ਰਚਾਰ ਦੇ ਵਿੱਚੋਂ ਜਿੰਨਾ ਫੰਡ, ਜਿੰਨੀਆਂ ਸਹਾਇਤਾ ਜਾਂਦੀਆਂ, ਧਰਮ ਪ੍ਰਚਾਰ ਚੋਂ ਜਾਂਦੀਆਂ ਨੇ, ਪਰ ਉਹਨਾਂ ਤੇ ਦਸਤਖਤ ਹੁੰਦੇ ਪ੍ਰਧਾਨ ਸਾਹਿਬ, ਕਿਉਂਕਿ ਕੋਈ ਵੀ ਸਹਾਇਤਾ ਜਾਣੀ ਆ, ਦਾਦੂਵਾਲ ਆਪਣੇ ਤੌਰ ਤੇ ਕਿਤੇ ਸਹਾਇਤਾ ਜਾਰੀ ਨਹੀਂ ਕਰ ਸਕਦਾ। ਦਾਦੂਵਾਲ ਰਿਕਮੈਂਡ ਕਰ ਸਕਦਾ ਵੀ ਹਾਂ, ਇੱਥੇ ਲੋੜ ਆ, ਦਿੱਤੀ ਜਾਣੀ ਚਾਹੀਦੀ ਆ, ਆਪਣੇ ਵੱਲੋਂ ਸਿਫਾਰਿਸ਼ ਕਰ ਸਕਦਾ, ਕੋਈ ਵੀ ਮੈਂਬਰ ਕਰ ਸਕਦਾ, ਤੇ ਫਾਈਨਲ ਪ੍ਰਧਾਨ ਸਾਹਿਬ ਨੇ ਕਰਨਾ ਹੁੰਦਾ। ਪ੍ਰਧਾਨ ਸਾਹਿਬ ਦੇਖਦੇ ਆ ਕਿੱਥੇ ਕਰਨ ਵਾਲੀ ਆ, ਉੱਥੇ ਕਰਦੇ, ਜਿੱਥੇ ਨਹੀਂ ਕਰਨ ਵਾਲੀ ਨਹੀਂ ਵੀ ਕਰਦੇ। ਬਹੁਤ ਸਾਰੀਆਂ ਐਪਲੀਕੇਸ਼ਨਾਂ ਅਜੇ ਵੀ ਦਫ਼ਤਰ 'ਚ ਪਈਆਂ ਨੇ ਜਿਹੜੀਆਂ ਸਹਾਇਤਾ ਵਾਸਤੇ ਆਈਆਂ ਸੀ, ਪਰ ਜਦੋਂ ਪ੍ਰਧਾਨ ਸਾਹਿਬ ਇਲੈਕਸ਼ਨ ਦਾ ਐਲਾਨ ਹੋ ਗਿਆ, ਇਹਨਾਂ ਨੇ ਕੁਛ ਜਾਰੀ ਕਰ ਦਿੱਤੀਆਂ, ਕੁਛ ਜਿਹੜੀਆਂ ਅੱਜ ਵੀ ਫਾਈਲਾਂ ਉਦਾਂ ਹੀ ਪਈਆਂ ਹੋਣਗੀਆਂ ਜਿਹੜੀਆਂ ਮੈਂਬਰਾਂ ਦੇ ਵੱਲੋਂ ਆਈਆਂ ਸੀ। ਬਹੁਤ ਸਾਰੇ ਮੈਂਬਰਾਂ ਦਾ ਜਿਹੜਾ ਕੋਟਾ ਸੀ ਉਹ ਵੀ ਰਹਿ ਗਿਆ, ਪਰ ਜਿੰਨੀਆਂ ਸਹਾਇਤਾ ਨੇ ਬਕਾਇਦਾ ਉੱਥੇ ਗਈਆਂ ਨੇ, ਜਿੱਥੇ ਜਿੱਥੇ ਵੀ ਸਹਾਇਤਾ ਦਿੱਤੀਆਂ ਸੀ ਉੱਥੇ ਗਈਆਂ ਨੇ। ਜਿਹੜੀ ਕੋਈ ਸਹਾਇਤਾ ਨਹੀਂ ਗਈ, ਉਹਨੂੰ ਉਹ ਕਹਿ ਸਕਦੇ ਆ ਕਿ ਆਹ ਸਹਾਇਤਾ ਨਹੀਂ ਗਈ ਔਰ ਇਹ ਫਲਾਣੇ ਮੈਂਬਰ ਦੀ ਸੀ। ਜਿੱਥੇ ਕਿਤੇ ਕੋਈ ਗਲਤ ਗੱਲ ਹੋਈ ਆ, ਅਸੀਂ ਕਿਸੇ ਦੀ ਕਵਰ 'ਚ ਨਹੀਂ ਪੈਣਾ, ਅਸੀਂ ਆਪਣੇ ਜ਼ਿੰਮੇਵਾਰ ਹਾਂ, ਆਪਣੀ ਗਰੰਟੀ ਦੇ ਸਕਦੇ ਹਾਂ। ਕਿਸੇ ਮੈਂਬਰ ਨੇ ਗਲਤੀ ਕੀਤੀ ਆ, ਤੁਸੀਂ ਉਹਦਾ ਨਾਂ ਨਸ਼ਰ ਕਰੋ। ਬਲਜੀਤ ਸਿੰਘ ਦਾਦੂਵਾਲ ਅੱਜ ਕਰਨਾਲ ਦੀ ਧਰਤੀ ਤੇ ਤੁਹਾਨੂੰ ਕਹਿ ਰਿਹਾ, 10 ਰੁਪਏ ਦੇ ਰਵਾਂਦਾਰ ਨਹੀਂ ਹਰਿਆਣਾ ਕਮੇਟੀ ਦੇ। ਹਰਿਆਣਾ ਕਮੇਟੀ ਦਾ ਨਾ ਤੇਲ ਵਰਤਿਆ, ਨਾ ਮੁਲਾਜ਼ਮ ਵਰਤਿਆ, ਨਾ ਕਾਰ ਵਰਤੀ ਹੈ। ਅੱਜ ਵੀ ਉਸੇ ਤਰ੍ਹਾਂ 3.75 ਕਰੋੜ। ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਜੋ ਮੈਂ ਲਾਈਵ ਟੈਲੀਕਾਸਟ ਕਰੀ ਹੈ, ਰਕਮ ਦੀ ਗੱਲ ਹੋਏ, ਜੇਕਰ 3.75 ਲੱਖ ਦਾ ਵੀ ਨਾਂ ਨਿਕਲਿਆ ਦਾਦੂਵਾਲ ਵਾਲੇ ਪਾਸੇ, 3.75 ਕਰੋੜ ਤਾਂ ਬਹੁਤ ਦੂਰ ਆ, ਝੀਂਡਾ ਸਾਹਿਬ ਨੂੰ ਦੇਣਾ ਪਊਗਾ। ਉਹਨਾਂ ਦੇ ਉਹਨਾਂ ਸਾਥੀਆਂ ਨੂੰ ਜਿਹੜੇ ਆਸਰ ਪਾਸਰ, ਉਹਨਾਂ ਨੂੰ ਗੁੰਮਰਾਹ ਕਰ। ਜੋ ਝੀਂਡਾ ਸਾਹਿਬ ਨੇ ਕਿਹਾ ਕਿ ਜਨਰਲ ਸਕੱਤਰ ਮੌਜੂਦਾ ਹੈ, ਜਨਰਲ ਸਕੱਤਰ ਸਾਹਿਬ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹ ਲੈ ਕੇ ਐਵੀਡੈਂਸ ਸੰਗਤ ਚ ਆਉਣ। ਔਰ ਕੋਈ ਵੀ, ਮੈਂ ਇੱਕ ਹੋਰ ਬੇਨਤੀ ਕਰਾਂ, ਜਿੰਨਾ ਚਿਰ ਕੋਈ ਐਵੀਡੈਂਸ ਸਬੂਤ ਨਾ ਹੋਣ, ਓਨਾ ਚਿਰ ਮੀਡੀਆ 'ਚ ਨਹੀਂ ਜਾਇਆ ਜਾਂਦਾ। ਪਹਿਲਾਂ ਸਾਰੇ ਸਬੂਤ, ਸਾਰਾ ਕੁਝ ਐਵੀਡੈਂਸ ਲਏ ਜਾਂਦੇ ਆ, ਫਿਰ ਮੀਡੀਆ 'ਚ ਨਸ਼ਰ ਕੀਤਾ ਜਾਂਦਾ। ਅਸੀਂ ਇਸੇ ਗੱਲ ਦੀ ਖਿਲਾਫਤ ਕੀਤੀ ਸੀ ਕਿ ਪ੍ਰਧਾਨ ਸਾਹਿਬ ਦੇ ਨਾਲ ਕੁਝ ਅਨਾੜੀ ਬੰਦੇ ਆ, ਜਿਨ੍ਹਾਂ ਨੂੰ ਸਮਝ ਨਹੀਂ ਆ, ਅਨਐਜੂਕੇਟਡ ਨੇ। ਹੁਣ ਉਹਨਾਂ ਦੀ ਕਮੇਟੀ ਬਣਾ ਦਿੱਤੀ ਹੈ, ਵਿੱਚ ਕੁਝ ਇਦਾਂ ਦੇ ਪਾ ਦਿੱਤੇ, ਕੁਝ ਸਿਆਣੇ ਵੀ ਆ, ਕੁਝ ਇਦਾਂ ਦੇ, ਕਿ ਉਹ ਬਜਟ ਬਣਾਉਣਗੇ, ਉਹ ਆਡਿਟ ਕਰਾਉਣਗੇ। ਜਿਨ੍ਹਾਂ ਨੂੰ ਆਪਣੇ ਘਰ ਦਾ ਆਡਿਟ ਨਹੀਂ ਕਰਨਾ ਆਉਂਦਾ, ਜਿਨ੍ਹਾਂ ਤੋਂ ਘਰ ਦਾ ਬਜਟ ਨਹੀਂ ਬਣਦਾ, ਉਹ ਪੂਰੇ ਹਰਿਆਣੇ ਦੇ ਇਤਿਹਾਸਕ ਗੁਰਦੁਆਰਿਆਂ ਦਾ ਬਜਟ ਬਣਾ ਲੈਣਗੇ? ਅਸੀਂ ਚਾਹੁੰਦੇ ਆ ਬਜਟ ਜਿਹੜਾ ਬਣੇ ਔਰ ਚਾਹੁੰਦੇ ਆਡਿਟ ਹੋਵੇ। ਅਸੀਂ ਸਰਦਾਰ ਝੀਂਡਾ ਨੂੰ ਮੈਂ ਅੱਜ ਚੈਲੰਜ ਕਰਨਾਲ ਸਾਡੇ ਉੱਪਰ ਵੀ ਕੋਈ ਪਾਵਰ ਬੈਠੀ ਹੈ। ਦੋ ਸਾਡੇ ਕਮਿਸ਼ਨ ਨੇ, ਇੱਕ ਚੋਣ ਕਮਿਸ਼ਨ, ਇੱਕ ਜੁਡੀਸ਼ੀਅਲ ਕਮਿਸ਼ਨ। ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਜਸਟਿਸ ਦਰਸ਼ਨ ਸਿੰਘ ਨੇ, ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਜਸਟਿਸ ਐਚ.ਐਸ. ਭੱਲਾ ਨੇ, ਜਿਨ੍ਹਾਂ ਚੋਣ ਕਰਾਈ ਹੈ, ਔਰ ਜੁਡੀਸ਼ੀਅਲ ਕਮਿਸ਼ਨ ਹੈ, ਉਹਨਾਂ ਕੋਲ ਆਪਾਂ ਰਲ ਕੇ ਚੱਲੀਏ, ਉਹਨਾਂ ਨੂੰ ਅਪੀਲ ਕਰੀਏ ਕਿ ਉਹ ਹਾਇਰ ਕਰੋ।
ਉਦੋਂ ਤੋਂ ਲੈ ਕੇ ਜਦੋਂ ਤੋਂ ਕਮੇਟੀ ਬਣੀ, ਉਹਨੂੰ ਖੰਗਾਲਿਆ ਜਾਵੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਔਰ ਮੈਂ ਇਹ ਵੀ ਅਪੀਲ ਕਰਦਾ ਕਿ ਉਸ ਲਾ ਫਰਮ ਦਾ ਖਰਚਾ ਹਰਿਆਣਾ ਕਮੇਟੀ ਤੋਂ ਨਾ ਲਿਆ ਜਾਵੇ, ਉਹ ਵੀ ਅਸੀਂ ਪ੍ਰਾਈਵੇਟ ਤੌਰ ਤੇ ਭਰ ਦਿਆਂਗੇ। ਅਸੀਂ ਆਪਣੇ ਵੱਲੋਂ ਅਪੀਲ ਕਰਦੇ ਹਾਂ ਕਿ ਉਹ ਵੀ ਅਸੀਂ ਪ੍ਰਾਈਵੇਟ ਤੌਰ ਤੇ ਹਰਿਆਣਾ ਕਮੇਟੀ ਦੀ ਗੋਲਕ ਚੋਂ ਨਹੀਂ ਲਾਂਗੇ। ਹਰਿਆਣਾ ਕਮੇਟੀ ਦੇ ਇਸ ਆਡਿਟ ਹੋਣ ਨੂੰ, ਕਿਉਂਕਿ ਇਹ ਪਹਿਲਾਂ ਵੀ ਆਡਿਟ, ਜਿਹੜੇ ਅੱਜ ਆਡਿਟ ਕਰ ਰਹੇ, ਇਹਨਾਂ ਨੇ ਪਹਿਲਾਂ ਵੀ ਕੀਤਾ। ਮਹੰਤ ਨੇ ਆਡਿਟ ਕਰਾਇਆ ਸੀ, ਤੁਹਾਡੇ ਕਰਨਾਲ ਦੇ ਧਮੀਜਾ ਸਾਹਿਬ ਜਿਹੜੇ ਉਦੋਂ ਜਨਰਲ ਸਕੱਤਰ ਸੀ, ਉਹਨਾਂ ਆਡਿਟ ਕਰਾਇਆ ਸੀ। ਆਡਿਟ 'ਚ 10 ਰੁਪਈਆਂ ਦਾ ਫਰਕ ਨਹੀਂ ਸੀ ਨਿਕਲਿਆ। ਅੱਜ ਵੀ ਜਿਹੜਾ ਬੰਦਾ ਪ੍ਰਧਾਨ ਝੀਂਡਾ ਨੇ ਨਾਲ ਲਗਾਇਆ ਆਡਿਟ ਕਰਨ ਵਾਸਤੇ, ਸੁਰਿੰਦਰ ਸਿੰਘ ਬਿਲਾਸਪੁਰ, ਉਹਨੇ ਹੀ ਉਦੋਂ ਕੀਤਾ ਸੀਗਾ, ਪਰ ਮਹੰਤ ਨੇ ਉਹ ਆਡਿਟ ਸਬਮਿਟ ਨਹੀਂ ਸੀ ਹੋਣ ਦਿੱਤਾ। ਕਿਉਂ? ਕਹਿੰਦਾ ਅਸੀਂ ਤਾਂ ਦਾਦੂਵਾਲ ਨੂੰ ਦੋਸ਼ੀ ਬਣਾਉਣਾ ਚਾਹੁੰਦੇ ਆ ਤੇ ਤੁਹਾਡੇ ਆਡਿਟ 'ਚ ਨਿਕਲਿਆ ਹੀ ਕੁਛ ਨਹੀਂ ਆ, ਇਹਨੂੰ ਸਬਮਿਟ ਨਾ ਕਰੋ। ਉਹਨਾਂ ਨੇ ਸਬਮਿਟ ਨਹੀਂ ਸੀ ਹੋਣ ਦਿੱਤਾ, ਜਦੋਂ ਕਿ ਉਹਨੇ ਮੇਰੀ ਪ੍ਰਧਾਨਗੀ ਕਾਲ ਤੱਕ ਆਡਿਟ ਕਰਾਇਆ ਸੀਗਾ। ਅਸੀਂ ਅੱਜ ਆਪਣੀ ਗੱਲ ਦਾ ਜਵਾਬ ਜਿਹੜਾ ਦੇ ਰਹੇ ਹਾਂ, ਬਾਕੀ ਜਿਹੜਾ 14 ਤੋਂ ਆਡਿਟ ਹੋਏਗਾ, ਉਹਦੇ 'ਚ ਨਿਕਲੇਗਾ ਕਿ ਸਰਦਾਰ ਝੀਂਡਾ ਸਾਹਿਬ ਨੇ ਕਿੱਦਾਂ ਦੁਰਵਰਤੋਂ ਕੀਤੀ ਪੈਸੇ ਦੀ। ਝੀਂਡਾ ਸਾਹਿਬ ਨੇ
ਝੀਂਡਾ ਸਾਹਿਬ ਨੇ ਕਿਹਾ ਵੀ ਅਗਰ ਕੋਈ ਮੇਰੇ ਖਾਤੇ ਨਿਕਲਿਆ, ਮੈਂ ਜੇਬੋਂ ਦੇਣ ਨੂੰ ਤਿਆਰ ਹਾਂ।
ਨਹੀਂ, ਜੇਬੋਂ ਤਾਂ ਉਹ ਤਾਂ ਦੇਣਗੇ, ਜਿਹੜੀਆਂ ਉਹਨਾਂ ਨੇ ਖਰਚੇ ਕੀਤੇ ਉਹ ਦੱਸ ਦਿੰਦੇ ਆ ਤੁਹਾਡੇ ਸਾਹਮਣੇ। ਅਸੀਂ ਐਵੀਡੈਂਸਾਂ ਨਾਲ ਆਵਾਂਗੇ। ਅਸੀਂ ਤਾਂ ਹੀ ਅਸੀਂ ਕਹਿੰਦੇ ਨਿਰਪੱਖ ਲਾ ਫਰਮ ਹੋਵੇ। ਇਹ ਜਿਹੜੇ ਅਨਐਜੂਕੇਟ ਬੰਦੇ ਜਿਨ੍ਹਾਂ ਨੂੰ ਆਡਿਟ ਬਾਰੇ ਨਹੀਂ ਪਤਾ, ਉਹ ਨਾ ਹੋਣ। ਲਾ ਫਰਮ ਹੋਵੇ, ਜੁਡੀਸ਼ੀਅਲ ਕਮਿਸ਼ਨ ਬਣਾਵੇ, ਨਿਰਪੱਖ ਹੋਵੇ, ਹਰਿਆਣੇ ਦੀ ਸਿੱਖ ਸੰਗਤ ਬਣਾਵੇ। ਅਸੀਂ ਹਰਿਆਣੇ ਦੀ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ, ਸਿਆਣੇ ਪੰਜ ਸੱਜਣ ਤੁਸੀਂ ਜਿਹੜੇ ਹੈਗੇ ਆ ਉਹ ਲਾ ਦਿਓ, ਜਿਹੜੇ ਆਪਣਾ ਚਾਰਟਰਡ ਅਕਾਊਂਟੈਂਟ ਹੋਣ, ਜਿਹੜੇ ਐਜੂਕੇਟ ਹੋਣ ਇਸ ਬਾਰੇ, ਜਿਹੜੇ ਐਕਸਪਰਟ ਹੋਣ ਇਸ ਚੀਜ਼ ਦੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਸਰਦਾਰ ਝੀਂਡਾ ਨੂੰ ਵੀ ਪਤਾ ਕਿ ਇਹਦੇ 'ਚ ਕੁਛ ਨਹੀਂ, ਉਹ ਸਿਰਫ ਇਮੇਜ ਡੈਮੇਜ ਕਰਨਾ ਚਾਹੁੰਦੇ ਆ, ਨੈਗੇਟਿਵਿਟੀ ਫੈਲਾਉਣਾ ਚਾਹੁੰਦੇ ਆ। ਉਹ ਸਿਰਫ ਸਾਡੇ ਖਿਲਾਫ ਇੱਕ ਨੈਰੇਟਿਵ ਸਿਰਜ ਰਹੇ ਆ ਪਹਿਲੇ ਪ੍ਰਬੰਧਕਾਂ ਦੇ, ਚਾਹੇ ਉਹ ਸਰਦਾਰ ਸੰਧ ਸਾਹਿਬ ਨੇ, ਚਾਹੇ ਮੈਂ ਆ, ਚਾਹੇ ਸਾਡੇ ਸਾਥੀ ਆ, ਉਹ ਸਿਰਫ ਸੰਗਤ ਨੂੰ ਗੁੰਮਰਾਹ ਕਰ ਰਹੇ ਆ, ਜਦੋਂ ਕਿ ਉਹਨਾਂ ਦੀ ਗੱਲ ਦੇ ਵਿੱਚ 1% ਵੀ ਸੱਚਾਈ ਨਹੀਂ, ਉਹ ਕੋਰਾ ਝੂਠ ਆ। ਮੈਂ ਤੁਹਾਨੂੰ ਦੱਸ ਰਿਹਾ, ਸਰਦਾਰ ਝੀਂਡਾ ਸਾਹਿਬ ਨੇ ਜਿਹੜੇ, ਜੇਕਰ ਉਹ ਕਰਪਸ਼ਨ ਦੇ ਵਿਰੁੱਧ ਹੋਣ ਤਾਂ ਸਰਦਾਰ ਝੀਂਡਾ ਸਾਹਿਬ ਨੇ ਚਾਰ ਚਾਰ ਬੰਦੇ ਐਗਜ਼ੈਕਟਿਵ ਦੇ ਜਦੋਂ ਪ੍ਰਧਾਨ ਸੀਗੇ ਤੇ ਉਹਨਾਂ ਨੇ ਲੱਖਾਂ ਦੇ ਫੰਡ ਜਾਰੀ ਕੀਤੇ, ਜਦੋਂ ਕਿ ਬਹੁਮਤ ਤੋਂ ਬਿਨਾਂ ਐਗਜ਼ੈਕਟਿਵ ਦਾ ਫੰਡ ਜਾਰੀ ਨਹੀਂ ਹੋ ਸਕਦਾ। ਝੀਂਡਾ ਸਾਹਿਬ ਨੂੰ ਸੰਵਿਧਾਨ ਬਾਰੇ ਹੀ ਨਹੀਂ ਪਤਾ, ਐਕਟ ਬਾਰੇ ਹੀ ਨਹੀਂ ਪਤਾ। ਅੱਜ ਵੀ ਉਹਨਾਂ ਨੂੰ ਐਗਜ਼ੈਕਟਿਵ ਨੇ ਕੋਈ ਪਾਵਰ ਨਹੀਂ ਦਿੱਤੀ। ਜਿਵੇਂ ਜਨਰਲ ਹਾਊਸ ਨੇ ਐਗਜ਼ੈਕਟਿਵ ਨੂੰ ਪਾਵਰਾਂ ਦਿੱਤੀਆਂ, ਐਗਜ਼ੈਕਟਿਵ ਨੇ ਅੱਗੇ ਜਿਵੇਂ ਪ੍ਰਧਾਨ ਸੰਧ ਸਾਹਿਬ ਨੂੰ ਪਾਵਰਾਂ ਦਿੱਤੀਆਂ ਸੀ ਟਰਾਂਸਫਰਾਂ ਦੀਆਂ, ਪ੍ਰਮੋਸ਼ਨਾਂ ਦੀਆਂ, ਨਿਯੁਕਤੀਆਂ ਦੀਆਂ, ਅੱਜ ਹਰਿਆਣਾ ਕਮੇਟੀ ਦੀ ਐਗਜ਼ੈਕਟਿਵ ਨੇ ਕੋਈ ਪਾਵਰ ਨਹੀਂ ਦਿੱਤੀ ਸਰਦਾਰ ਝੀਂਡਾ ਸਾਹਿਬ ਨੂੰ, ਪਰ ਉਹਨਾਂ ਦੇ ਰੋਜ਼ ਲੈਟਰ ਜਾਰੀ ਹੋ ਰਹੇ ਆ। ਮੈਂ ਅਜੇ ਆ ਹੀ ਰਿਹਾ ਸੀ, ਇੱਕ ਲੈਟਰ ਹੁਣ ਜਾਰੀ ਹੋ ਗਿਆ। ਨਾ ਅਜੇ ਤੱਕ ਬਜਟ ਪਾਸ ਆ, ਨਾ ਅਜੇ ਤੱਕ ਜਿਹੜਾ ਅੱਗੇ ਨਾਲੇ ਚੇਅਰਮੈਨ ਲਾਏ ਲੰਗਰ ਖਰੀਦਾਂ ਵਿੰਗ ਦੇ, ਤੇ ਅੱਜ ਇੱਕ ਸੱਤ ਮੈਂਬਰੀ ਕਮੇਟੀ ਹੋਰ ਬਣਾਤੀ ਹੈ ਵੀ ਇਹ ਟੈਂਡਰ ਕਰੇਗੀ। ਬਜਟ ਪਾਸ ਨਹੀਂ ਹੋਇਆ, ਟੈਂਡਰ ਕਾਹਦੇ ਕਰ ਰਹੇ? ਉਹਨਾਂ ਨੂੰ ਐਕਟ ਬਾਰੇ ਕੋਈ ਜਾਣਕਾਰੀ ਨਹੀਂ ਆ। ਉਹ ਸਬ ਕਮੇਟੀਆਂ ਬਣਾ ਰਹੇ ਆ, ਉਹ ਟਰਾਂਸਫਰਾਂ ਕਰ ਰਹੇ, ਉਹ ਨਿਯੁਕਤੀਆਂ ਕਰ ਰਹੇ, ਜਦੋਂ ਕਿ ਉਹਨਾਂ ਨੂੰ ਅਧਿਕਾਰ ਹੀ ਨਹੀਂ। ਬਕਾਇਦਾ ਗੁਰਦੁਆਰਾ 2014 ਐਕਟ 'ਚ ਲਿਖਿਆ ਹੋਇਆ ਕਿ ਪ੍ਰਧਾਨ ਸਾਹਿਬ ਦਾ ਕੋਈ ਵੀ ਐਲਾਨ ਓਨਾ ਚਿਰ ਇੰਪਲੀਮੈਂਟ ਨਹੀਂ ਹੋਏਗਾ ਜਿੰਨਾ ਚਿਰ ਉਹਨੂੰ ਐਗਜ਼ੈਕਟਿਵ 'ਚ ਸਧਾਰਨ ਬਹੁਮਤ ਨਾਲ ਪਾਸ ਨਹੀਂ ਕਰ ਲਿਆ ਜਾਵੇਗਾ। ਤੇ ਜਿਹੜੇ ਬਹੁਮਤ ਆਪਣਾ ਪਾਸ ਹੀ ਨਹੀਂ ਹੋਏ ਐਗਜ਼ੈਕਟਿਵ 'ਚ, ਸਰੋਪੋ ਬੰਦ ਕਰ ਦਿੱਤੇ, ਪਾਣੀ ਦੀਆਂ ਬੋਤਲਾਂ ਬੰਦ ਕਰ ਦਿੱਤੀਆਂ, ਯੂਨੀਵਰਸਿਟੀਆਂ ਦੇ ਐਲਾਨ ਕਰਤੇ, ਜਦੋਂ ਕਿ ਐਗਜ਼ੈਕਟਿਵ ਦੇ ਵਿੱਚ ਇਹ ਪਾਸ ਹੀ ਨਹੀਂ ਹੈ। ਕੋਈ ਵੀ ਗੱਲ ਕਰਨੀ ਹੈ, ਕਾਹਦੇ ਲਈ ਐਗਜ਼ੈਕਟਿਵ ਚੁਣੀ ਗਈ ਹੈ? ਐਗਜ਼ੈਕਟਿਵ ਦੀ ਸਲਾਹ ਨਾਲ ਸਾਰੀ ਦੇ ਨਾਲ ਹੀ ਹੋਣਾ ਚਾਹੀਦਾ। ਐਗਜ਼ੈਕਟਿਵ ਜਿਹੜੀ ਆ, ਉਹਨਾਂ ਦੇ ਬਿਆਨ ਆ ਚੁੱਕੇ ਆ। ਸਰਦਾਰ ਝੀਂਡਾ ਸਾਹਿਬ ਨੂੰ ਮੇਰੀ ਇੱਕ ਅਪੀਲ ਆ ਕਿ ਉਹ ਨਾਲ ਚੱਲਣ ਜੁਡੀਸ਼ੀਅਲ ਕਮਿਸ਼ਨ ਕੋਲੇ ਤੇ ਨਾਲ ਜਾ ਕੇ ਨਿਰਪੱਖ ਜਾਂਚ ਵਾਸਤੇ ਜਿਹੜੀ ਉਹ ਕਮੇਟੀ ਆ, ਉਹ ਆਪਣਾ ਲਾ ਫਰਮ ਹਾਇਰ ਹੋਵੇ ਤੇ ਉਹ ਨਿਰਪੱਖ ਕਰੇ। ਦੂਜਾ, ਸਰਦਾਰ ਝੀਂਡਾ ਸਾਹਿਬ ਜਿਹੜਾ ਉਹਨਾਂ ਨੇ ਕਾਲਾ ਦਿਵਸ ਮਨਾਇਆ, ਉਹਦਾ ਸਾਰਾ ਹਿਸਾਬ ਕਿਤਾਬ, ਉਹਦੇ ਲਈ ਕਮੇਟੀ ਬਣੀ ਆ, ਉਹ ਵੀ ਸੰਗਤਾਂ ਦੇ ਸਾਹਮਣੇ ਰੱਖ ਦੇਣ ਕਿ ਉਹਨਾਂ ਨੇ 7 ਲੱਖ ਹੀ ਇਕੱਠਾ ਕੀਤਾ ਕਿ 70 ਲੱਖ ਇਕੱਠਾ ਕੀਤਾ, ਕਿਉਂਕਿ ਉਹ ਕਹਿੰਦੇ ਮੈਂ 7,66,220 ਕੋਲੋਂ ਖਰਚਿਆ, ਜਦੋਂ ਕਿ ਪ੍ਰਧਾਨ ਦੇ ਰੁਤਬੇ ਦੀ ਕਲੈਕਸ਼ਨ ਆ, ਪ੍ਰਧਾਨ ਕੋਈ ਕਲੈਕਸ਼ਨ ਇਕੱਠੀ ਨਹੀਂ ਕਰ ਸਕਦਾ ਆਪਣੇ ਤੌਰ ਤੇ। ਪ੍ਰਧਾਨ ਨੇ ਕਲੈਕਸ਼ਨ ਇਕੱਠੀ ਕੀਤੀ ਹੈ। ਰੈਲੀਆਂ 'ਚ ਜਾਂਦੇ ਸੀ ਜਾਂ ਸਮਾਗਮਾਂ 'ਚ ਜਾਂਦੇ ਸੀ। ਅੱਜ ਵੀ ਜਿਹੜਾ ਕਾਲਾ ਦਿਵਸ ਪ੍ਰਧਾਨ ਨੇ ਮਨਾਇਆ, 400 ਜੇ ਉੱਥੇ ਸੰਗਤ ਹਾਜ਼ਰ ਸੀ, 150 ਲੋਕਲ ਸੀ, 250 ਮੁਲਾਜ਼ਮ ਸੀਗਾ। ਵੱਖ-ਵੱਖ ਗੁਰਦੁਆਰਿਆਂ ਤੋਂ ਆਰਡਰ ਪਾ ਕੇ ਆਏ ਨੇ। ਨਾਢਾ ਸਾਹਿਬ ਤੋਂ 18 ਆਏ ਨੇ, ਪੰਜੋਖਰਾ ਸਾਹਿਬ ਤੋਂ 20 ਆਏ ਨੇ, ਧਮਤਾਨ ਸਾਹਿਬ ਆਏ ਨੇ। ਗੱਡੀਆਂ ਦੇ ਨੰਬਰ ਤੱਕ ਨੋਟ ਨੇ, ਗੱਡੀਆਂ ਕਿਹੜੀਆਂ ਤੇ ਉਹ ਮੁਲਾਜ਼ਮ ਆਏ ਆ। ਇੱਕ ਦਿਨ ਦੀ ਮੁਲਾਜ਼ਮਾਂ ਦੀ ਤਨਖਾਹ ਲਾਓ ਤੇ ਦੂਜਾ ਗੱਡੀਆਂ ਦਾ ਖਰਚ, ਗੁਰੂ ਦੀ ਗੋਲਕ ਦੀ ਦੁਰਵਰਤੋਂ ਨਹੀਂ। ਪ੍ਰਧਾਨ ਦੇ ਕਹੇ ਅਨੁਸਾਰ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਕਾਲਾ ਦਿਵਸ ਮਨਾਇਆ, ਚੁੱਪ ਕਰਕੇ ਪ੍ਰਧਾਨ ਮਨਾਇਆ ਸੀ, ਬੈਠ ਜਾਂਦੇ। ਪਰ ਉਹਨਾਂ ਨੇ ਕਿਹਾ ਕਿ ਮੈਂ ਕੋਈ ਗੋਲਕ ਨਹੀਂ ਵਰਤੀ, ਕੋਈ ਗੋਲਕ ਦੀ ਦੁਰਵਰਤੋਂ ਨਹੀਂ ਕੀਤੀ, ਜਦੋਂ ਕਿ ਸ਼ਰੇਆਮ ਗੱਲ ਆ ਗਈ, ਸ਼ਰੇਆਮ ਉਹਨਾਂ ਦੇ ਸਾਹਮਣੇ ਆ। ਮਿੱਤਰਾਂ ਦੇ ਢਾਬਿਆਂ ਦੇ ਬਿੱਲ, ਮੈਂ ਵੀ 2 ਸਾਲ ਕੇਸ ਲੜਿਆ ਸੁਪਰੀਮ ਕੋਰਟ ਦਾ, ਮੇਰਾ 10 ਰੁਪਏ ਕਿਤੇ ਜੇਬ ਖਰਚ, ਕਿਤੇ ਲੰਗਰ ਦਾ, ਰੋਟੀ ਦਾ, ਰਹਿਣ ਦਾ, ਕਿਤੇ ਟੋਲ ਟੈਕਸ ਦਾ ਖਰਚਾ ਤੁਸੀਂ ਹਰਿਆਣਾ ਕਮੇਟੀ ਦੇ ਰਜਿਸਟਰ ਤੇ ਦਿਖਾ ਦਿਓ। ਤੇ ਪ੍ਰਧਾਨ ਦੇ ਮਿੱਤਰਾਂ ਦੇ ਢਾਬੇ ਦੇ ਬਿੱਲ, ਟੋਲ ਟੈਕਸ ਦੇ ਬਿੱਲ, ਕਿਸੇ ਮੈਂਬਰ ਦੀ ਮਾਂ ਦੇ ਭੋਗ ਤੇ ਗਏ ਆ, ਉਹਦਾ ਵੀ ਹਰਿਆਣਾ ਕਮੇਟੀ ਦੇ ਨਾਂ ਤੇ ਖਰਚ, ਜਿਹੜਾ ਸਫ਼ਰ ਖਰਚ ਸਾਰਾ ਪਾਇਆ ਹੋਇਆ, ਕਿਸੇ ਦੇ ਪਿਓ ਦੇ ਭੋਗ ਤੇ ਗਏ, ਉਹ ਵੀ ਖਰਚ ਪਾਇਆ ਹੋਇਆ। ਇਹ ਸਾਰੇ ਜਿਹੜੇ ਖਰਚੇ ਆ, ਇਹ ਪ੍ਰਧਾਨ ਸਾਹਿਬ ਸਰਦਾਰ ਝੀਂਡਾ ਸਾਹਿਬ ਦੇ। ਤੇ ਤਾਂ ਹੀ ਅਸੀਂ ਕਹਿੰਦੇ ਆ ਕਿ ਹੁਣ ਇੱਕ ਧਿਰ ਦੀ ਕਮੇਟੀ ਬਣਾਤੀ, ਜਦੋਂ ਉਹਨਾਂ ਨੇ ਆਪਣੀ ਕਮੇਟੀ ਬਣਾਤੀ, ਉਹ ਤਾਂ ਉਹਨਾਂ ਦਾ ਪੱਖ ਕਰੇਗੀ, ਉਹ ਨਿਰਪੱਖ ਥੋੜ੍ਹੀ ਕਰੇਗੀ।
ਉਹ ਪੱਖਪਾਤੀ ਹੈ। ਤਾਂ ਹੀ ਅਸੀਂ ਹਰਿਆਣਾ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਹਰਿਆਣੇ ਦੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਔਰ ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੂੰ ਵੀ ਅਸੀਂ ਐਪਲੀਕੇਸ਼ਨ ਦੇ ਰਹੇ ਹਾਂ ਜਲਦੀ ਕਿ ਉਹ ਦੁੱਧ ਦਾ ਦੁੱਧ ਪਾਣੀ ਕਰਨ ਲਈ ਇਸ ਚੀਜ਼ ਨੂੰ। ਔਰ ਤੀਸਰਾ, ਸੀਨੀਅਰ ਮੀਤ ਪ੍ਰਧਾਨ ਨੇ ਇਹਦੀ ਜਾਂਚ ਮੰਗੀ ਹੈ ਕਾਲੇ ਦਿਵਸ ਦੇ ਖਰਚ ਦੀ ਔਰ ਇਕੱਠ ਦੀ। ਜੂਨੀਅਰ ਮੀਤ ਪ੍ਰਧਾਨ ਨੇ ਡੋਪ ਟੈਸਟ ਮੰਗਿਆ। ਕਹਿੰਦੇ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਨੇ ਕਿ ਕੁਝ ਜਿਹੜੇ ਸਾਡੇ ਮੈਂਬਰ ਆ ਉਹ ਨਸ਼ਾ ਕਰਦੇ ਆ, ਤੇ ਅਸੀਂ ਚਾਹੁੰਦੇ ਆ ਕਿ ਸੰਗਤਾਂ ਦੀ ਤਸੱਲੀ ਹੋ ਜਾਵੇ, ਅਸੀਂ ਸਾਰੇ ਇੱਕ ਦਿਨ ਸਰਕਾਰੀ ਕਿਸੇ ਹਸਪੀਟਲ ਦੇ ਵਿੱਚੋਂ ਸਮਾਂ ਰੱਖ ਕੇ ਆਪਣਾ ਡੋਪ ਟੈਸਟ ਕਰਾਈਏ। ਕੋਈ ਨਸ਼ਾ ਤਾਂ ਨਹੀਂ ਕਰਦਾ, ਕੋਈ ਸ਼ਰਾਬ ਤਾਂ ਨਹੀਂ ਪੀਂਦਾ, ਕੋਈ ਫੀਮ ਭੁੱਕੀ ਤਾਂ ਨਹੀਂ ਖਾਂਦਾ। ਇਹਦਾ ਜਿਹੜਾ ਡੋਪ ਟੈਸਟ ਹੋ ਜਾਣਾ ਚਾਹੀਦਾ। ਸਰਦਾਰ ਝੀਂਡਾ ਨੇ ਕਿਹਾ ਹੈ ਕਿ ਦਾਦੂਵਾਲ ਸਾਹਿਬ ਦੇ ਵਾਲ ਕਾਲੇ ਕਿਉਂ ਆ, 50 ਸਾਲ ਦੀ ਉਮਰ ਹੈ। ਮੈਂ ਇਸ ਦੇ ਜਾਂਚ ਵਾਸਤੇ ਵੀ ਜਿੱਥੇ ਲਿਜਾਣਾ, ਜਿਹੜੀ ਵੀ ਹਸਪੀਟਲ ਜਾਂ ਜਿਹੜੀ ਵੀ ਮਸ਼ੀਨ ਤੇ, ਜਥੇਦਾਰ ਦਾਦੂਵਾਲ ਮੀਡੀਆ ਦੇ ਸਾਹਮਣੇ ਇਹ ਅਪੀਲ ਕਰ ਰਿਹਾ ਕਿ ਮੇਰੇ ਵਾਲ ਬਚਪਨ ਤੋਂ ਔਰ ਅੱਜ ਤੱਕ, ਮੇਰੇ ਮਾਤਾ ਜੀ ਦੀ 74 ਸਾਲ ਦੀ ਉਮਰ ਸੀ, ਸੱਚਖੰਡ ਗਏ, ਸਿਰ ਦੇ ਸਾਰੇ ਵਾਲ ਕਾਲੇ ਸੀ। ਮੇਰੇ ਅੱਜ 10% ਚਿੱਟੇ ਆ, 90% ਅੱਜ ਵੀ ਕਾਲੇ ਆ, ਪਰ ਮੈਂ ਜ਼ਿੰਦਗੀ 'ਚ ਕਦੇ ਕਾਲਖ ਦੀ ਵਰਤੋਂ ਨਹੀਂ ਕੀਤੀ। ਮੈਂ ਇੱਕ ਸਿੱਖ ਪ੍ਰਚਾਰਕ ਹਾਂ ਔਰ ਮੈਂ ਇਹ ਉਦਾਹਰਨਾਂ ਦਿੰਦਾ ਕਿ ਕੇਸ ਗੁਰੂ ਕੀ ਮੋਹਰ ਆ ਔਰ ਇਹਨਾਂ ਨੂੰ ਸਹੀ ਸਲਾਮਤ ਰੱਖਣਾ, ਵਾਲ ਨੂੰ ਕਾਲੇ ਕਰਨਾ ਗੁਰਮਤਿ 'ਚ ਮਨਾਹੀ ਆ। ਸ਼ੇਰੇ ਪੰਜਾਬ ਦਾ ਬਚਨ ਮੈਂ ਸੁਣਾਉਣਾ ਕਿ ਜਾਓ, ਜਥੇਦਾਰ ਅਕਾਲੀ ਫੂਲਾ ਸਿੰਘ ਨੇ ਕਿਹਾ, ਜਾਓ ਕਹਿ ਦਿਓ ਕਾਣੇ ਢੱਗੇ ਨੂੰ, ਕਿਉਂ ਕਾਲਾ ਕਰਦਾ ਬੱਗੇ ਨੂੰ, ਅੰਤ ਨੂੰ ਜੋ ਮਰਨਾ ਹੈ ਤੂੰ ਮੂੰਹ ਕਾਲਾ ਕਿਉਂ ਕਰਨਾ ਹੈ। ਮੈਂ ਇਸ ਚੀਜ਼ ਦਾ ਧਾਰਨੀ, ਮੈਂ ਅਪੀਲ ਕਰਦਾ ਔਰ ਨਾਲ ਹੀ ਮੈਂ ਇੱਕ ਬੇਨਤੀ ਕਰਦਾ ਕਿ ਇਹ ਜਿਹੜੀ ਸਾਰੀਆਂ ਸਟੇਟਮੈਂਟਾਂ ਦਿੱਤੀਆਂ ਨੇ, ਇਹਦੀ ਡੈਫਾਮੇਸ਼ਨ ਵਾਸਤੇ ਉਹਨਾਂ ਨੂੰ ਤਿਆਰ ਰਹਿਣਾ ਚਾਹੀਦਾ ਵਾ। ਜਿਹੜੀਆਂ 3.75 ਕਰੋੜ ਜੇ ਨਾ ਨਿਕਲਿਆ, ਰਿਜ਼ਾਈਨ ਦੇ ਦੇਣ। ਜੇ ਮੇਰੇ ਵਾਲਾਂ ਨੂੰ ਕੋਈ ਮਸ਼ੀਨ ਲਿਆਓ, ਜੇ ਇਹ ਸਿੱਧ ਹੋ ਗਿਆ ਕਿ ਮੈਂ ਜ਼ਿੰਦਗੀ 'ਚ ਕਦੇ ਕਾਲਖ ਦੀ ਵਰਤੋਂ ਨਹੀਂ ਕੀਤੀ, ਝੀਂਡਾ ਸਾਹਿਬ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ। ਜੋ ਉਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਨੇ, ਉਹ ਸਾਰੀਆਂ ਗੁੰਮਰਾਹ ਕੁੰਨ ਨੇ। ਜਾਂ ਤਾਂ ਹੁਣ ਉਹ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਆ, ਜਾਂ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ, ਤਵਾਜ਼ਨ ਠੀਕ ਨਹੀਂ ਹੈ। ਇਸ ਕਾਰਨ ਕਰਕੇ ਅਸੀਂ ਕਿਹਾ ਕਿ ਸਰਦਾਰ ਝੀਂਡਾ ਸਾਹਿਬ ਸ਼ਾਇਦ, ਅਸੀਂ ਤਾਂ ਉਹਨਾਂ ਦੇ ਸੰਘਰਸ਼ ਵੀ, ਉਹਨਾਂ ਨੇ ਕਮੇਟੀ ਲਈ ਸੰਘਰਸ਼ ਸ਼ੁਰੂ ਕੀਤਾ ਸੀ, ਤਾਂ ਅਸੀਂ ਸਾਰਿਆਂ ਨੇ ਇਕਮਤ ਹੋ ਕੇ ਉਹਨਾਂ ਨੂੰ ਪ੍ਰਧਾਨ ਬਣਾਇਆ, ਪਰ ਉਹਨਾਂ ਨੇ ਆਪਣੀ ਕ੍ਰੈਡੀਬਿਲਿਟੀ ਦੱਸ ਦਿੱਤੀ ਕਿ ਉਹ ਇਸ ਸੰਸਥਾ ਨੂੰ ਚਲਾਉਣ ਦੇ ਲਾਇਕ ਨਹੀਂ ਹੈ। ਤੇ ਇਸ ਕਾਰਨ ਕਰਕੇ ਅਸੀਂ ਕਿਹਾ ਵੀ ਜਿਨ੍ਹਾਂ ਦਾ ਦਿਮਾਗੀ ਸੰਤੁਲਨ ਠੀਕ ਨਾ ਹੋਵੇ, ਉਹਨਾਂ ਲਈ ਪਾਗਲਖਾਨਾ ਹੁੰਦਾ, ਉਹਨਾਂ ਲਈ ਸੰਸਥਾ ਦੇ ਅਹੁਦੇ ਨਹੀਂ ਹੁੰਦੇ। ਪਰ ਅਸੀਂ ਫਿਰ ਵੀ ਜਿਹੜਾ ਉਮਰ ਦੇ ਤਕਾਜ਼ੇ ਨਾਲ ਜੇ ਕੋਈ ਮੈਂਬਰ ਉਹਨਾਂ ਨੂੰ ਕੰਮ ਕਹਿੰਦਾ ਹੋਵੇ, ਗਲ ਪੈ ਜਾਂਦੇ ਆ।